ਤੁਹਾਨੂੰ ਇੱਕ ਚੀਜ਼ ਵਿਖਾਉਣਾ। ਆਹ ਹੈਗਾ ਟੈਂਪੂ, ਆਟੋ ਰਿਕਸ਼ਾ ਵੀ ਕਹਿ ਦਿੰਦੇ ਨੇ ਇਹਨੂੰ, ਟੈਂਪੂ ਵੀ ਕਹਿ ਦਿੰਦੇ ਨੇ। ਦੇਖੋ ਬੰਦਾ ਸਾਡਾ ਕਿੱਡਾ ਰਿਸਕ ਲਈ ਫਿਰਦਾ। ਜ਼ਾਲਮਾ, ਤੇਰਾ ਕੁਛ ਨਾ ਕੁਛ ਨੁਕਸਾਨ ਹੋ ਜੂ, ਐਡਾ ਕਿਉਂ ਪਾ ਦੇ ਭੈਣ। ਇਹ ਤਾਂ ਸਿਲੰਡਰਾਂ ਤੇ ਹੀ ਬੈਠਾ, ਬੰਬ ਉੱਤੇ ਹੀ ਬੈਠਾ। ਉਹ ਇੱਕ ਕਹਾਵਤ ਹੁਣ ਪੰਜਾਬੀ 'ਚ ਹੈਗੀ ਇਹੋ ਜਿਹੀ, ਕਹਿ ਬੋਲ ਨਹੀਂ ਸਕਦੇ ਆਪਾਂ ਵੀ ਉਹਦੇ ਥੱਲੇ, ਹੈਨਾ। ਇਹ ਤਾਂ ਜਮਾਂ ਹੀ ਬੰਦੂਕ ਕਰਾਉਣ ਵਾਲਾ ਕੰਮ ਕਰਿਆ ਹੋਇਆ, ਵੀ ਬੱਬਾ ਬੰਦੂਕ ਕਰਾਉਣ ਵਾਲਾ ਕੰਮ ਕਰਿਆ ਹੋਇਆ।
ਜਦੋਂ ਉਹਨਾਂ ਬੰਦੇ ਨੇ ਫਿਰ ਐਂ ਉੜਨਾ।
ਉੜਨਾ ਉਹੀ ਤਾਂ ਮੈਂ ਕਹਿੰਦਾ, ਜਦੋਂ ਜਮਾਂ ਹੀ ਭੈਣ ਚੋ ਐਡਾ ਕੀਮਤੀ ਸਮਾਨ ਦੇ ਉੱਤੇ ਰੱਖ ਕੇ ਆਪਾਂ ਬਹਿਨੇ ਆ, ਸਾਲੇ ਹੈ ਵੀ ਕਿੱਡੇ ਕਿੱਡੇ, ਸਾਲੀਆਂ ਮਿਜ਼ਾਈਲਾਂ ਹੀ ਲੱਗਦੀਆਂ ਨੇ ਇਹ ਤਾਂ, ਜਿਵੇਂ ਮਿਜ਼ਾਈਲਾਂ ਹੁੰਦੀਆਂ ਨੇ, ਹੈਂ। ਇਹ ਸਾਲਾ ਐਵੇਂ ਨਹੀਂ ਪਤਾ ਜੇ ਇੱਧਰ ਉੱਧਰ ਨੂੰ ਚੱਲ ਪਿਆ ਹੈ ਕਿਸੇ ਦਿਨ ਤਾਂ ਕਿਸੇ ਦਾ ਨੁਕਸਾਨ ਕਰਾ ਦੂ, ਜੇ ਤਾਂਹ ਨੂੰ ਚੱਲਿਆ, ਆਹ ਪਾੜ ਕੇ ਇੱਥੋਂ ਛੱਤ ਇੱਥੋਂ ਐਂ ਕੱਢ ਦੇਣਾ ਬੰਦਾ ਬਾਹਰ। ਅੱਛਾ, ਨਹੀਂ ਇਹ ਬਾਈ, ਇਹਨਾਂ ਦਾ ਪ੍ਰੈਸ਼ਰ ਜਦੋਂ ਬਣਨਾ, ਇਹਨਾਂ ਨੇ ਐਂ ਤਾਂਹ ਨੂੰ ਚੜ੍ਹਨਾ ਇਹਨਾਂ ਨੂੰ। ਫੜੀਂ ਮਾੜਾ ਜਿਹਾ। ਲਓ ਜੀ ਬਾਈ ਦੇਖੋ, ਕਹਿੰਦੇ ਇੱਥੇ ਆਪਾਂ ਧਰੀ ਬੈਠੇ ਆ ਆਪਣਾ ਸਰੀਰ ਸਿਲੰਡਰਾਂ ਤੇ। ਤੁਸੀਂ ਆਪ ਦੱਸੋ ਵੀ ਇਹ ਖਤਰੇ ਤੋਂ ਘੱਟ ਆ ਕਿਸੇ ਤੋਂ? ਲਿਆ ਕੇ ਗੇੜਾ ਦੇ ਮੈਨੂੰ ਮਾੜਾ, ਇੱਧਰ ਹੋ ਗਿਆ। ਕਰਾ ਸਟਾਰਟ। ਚੱਲ ਵੀ ਬੈਠ ਸਾਹਿਬ। ਬੈਠੋ ਵੀ ਸਵਾਰੀਓ। ਦਿੱਲੀ, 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 ਚੰਡੀਗੜ੍ਹ, ਦਿੱਲੀ। ਚੰਡੀਗੜ੍ਹ, ਚੰਡੀਗੜ੍ਹ, ਦਿੱਲੀ, ਚੰਡੀਗੜ੍ਹ। भीगी पलकों पर नाम तुम्हारा है, बीच भंवर कश्ती बड़ी दूर किनारा है। भीगी पलकों पर। ਆਓ ਜੀ, bus stand, bus stand, bus stand. Driver ਤਾਂ ਪੱਕਾ ਹੈ ਮੈਂ, ਇੱਕ ਮੈਨੂੰ ਜਹਾਜ਼ ਨੂੰ ਛੱਡ ਕੇ ਤੇ ਟ੍ਰੇਨ ਨੂੰ ਛੱਡ ਕੇ ਜੋ ਮਰਜ਼ੀ ਐ ਘੁਮਾ, ਦੇਖਿਆ ਸਾਰੇ ਕਿਵੇਂ ਘੁਮਾਉਂਦੇ ਹੁੰਦੇ ਨੇ।
ਪਿੱਛੇ ਸਾਈਕਲ ਆਈ।
ਉਹ ਪਿੱਛੇ ਕਰ ਲਾ ਓਏ ਮੁੰਡਾ, ਗੱਡੀ ਬਹੁਤ ਓਵਰਲੋਡ ਹੋ ਗਿਆ ਪਿੱਛੇ ਕਿ ਨਹੀਂ?
ਹਾਂਜੀ।
ਉਹ ਜਿਵੇਂ ਬਿੰਦਰ ਕਹਿੰਦਾ ਹੁੰਦਾ, ਪਰੇ ਪਰੇ ਹੋ ਜਾਓ, ਜ਼ਰੂਰੀ ਕੰਮ ਚੱਲੇ ਆ। ਕਰ ਦਿੰਦੇ ਆ ਵੀਰੇ। ਆ ਭਰਾ ਦਾ ਭਾਈ ਪੇਜ ਫੋਲੋ ਕਰੋ ਆਪਣਾ, ਘੈਂਟ ਭਰਾ ਹੈ ਆਪਣਾ। ਵੈਸੇ ਤਾਂ ਅੰਕਲ ਲੱਗਦਾ ਮੇਰਾ, ਪਰ ਮੈਂ ਫੇਰ ਵੀ ਵੱਡਾ ਭਰਾ ਕਹਿ ਦਿੰਦਾ, ਕੋਈ ਗੱਲ ਨਹੀਂ। ਬਾਈ ਜੀ ਮੈਂ ਗੱਲ ਸੁਣਾਊਂਗਾ ਇੱਕ, ਬੜੀ ਪੁਰਾਣੀ ਗੱਲ ਆ। ਇਹੋ ਜਿਹੀ ਪਾ ਦਿੰਦੇ ਆ 40 50 ਆਪਾਂ, ਸਾਲੀ ਵਧੀਆ ਕਮਾਈ ਹੋ ਜਾਂਦੀ ਹੈ। ਹੈ ਬਾਈ, 25 ਦੀ ਟੈਂਪੂ ਪਾ ਦਿੰਦੇ ਆ ਇਹ, ਵਿੱਚ ਮਗਰ ਤਾਂ ਨਹੀਂ ਆਉਂਦਾ ਕੋਈ?
ਨਾ ਜੀ।
ਰੁਕੋ, ਇਹ ਗੱਡੀ ਆ ਰਹੀ ਹੈ ਜੀ।
ਜਾਣਾ ਬੂਟੇ ਸਵਾਰੀ ਕੱਢੋ ਥੋੜੇ 50-50 ਰੁਪਏ। ਉਹ ਪਰੇ ਜਾਗੀ।
ਇਹ ਚਾਚੂ ਵੀ ਬੜਕਾ ਮਾਰਦਾ।
ਲਓ ਜੀ ਮਹਾਰਾਜ, ਧੰਨਵਾਦ ਤੁਹਾਡਾ ਬਹੁਤ ਬਹੁਤ। ਵੈਸੇ ਮੈਂ ਰਿਸਕ ਲਿਆ ਬਹੁਤ ਤਕੜਾ ਇਹਦੇ ਉੱਤੇ ਬਹਿ ਕੇ।
ਮੇਰੇ ਪੇਜ ਤੇ ਪ੍ਰਚਾਰ ਕਰਦੇ ਆ।
ਆ ਬਾਈ ਜੀ, ਇੱਕ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਭਰਾ ਹੈ ਸੁੱਖੀ ਵਾਲੀਆ ਫਰੋਮ ਆਪਣਾ ਕਿੱਥੋਂ from?
Mandi Gobindgarh.
From Mandi Gobindgarh. Please kindly follow, I request you everybody, my Facebook brothers and sisters, please follow Sukhi Walia page. Thank you. ਠੀਕ ਹੈ ਵੀਰੇ।
Thank you ਵੀਰੇ, thank you.
ਇੱਕ ਗੱਲ ਸੁਣਾਣੀ ਸੀ।
ਉਹ ਬਾਅਦ ਸੁਣਾ।